Amritsar Today ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਸ਼ਿਆਂ ਵਿਰੁੱਧ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਅੰਮ੍ਰਿਤਸਰ ਦੇ ਪਿੰਡ ਇਬਨ ਕਲਾਂ ਦੀ ਰਹਿਣ ਵਾਲੀ ਮਨਦੀਪ ਕੌਰ ਅਤੇ ਉਸ ਦੇ ਤਿੰਨ ਸਾਥੀਆਂ ਨੂੰ ਪੰਜ ਕਿਲੋ ਦੋ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਸਰਹੱਦੋਂ ਪਾਰ ਚੱਲ ਰਹੇ ਡਰੱਗ ਕਾਰਟਲ ਦਾ ਪਰਦਾਫਾਸ਼ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਪ੍ਰੈਸ ਵਾਰਤਾ ਦੇ ਦੌਰਾਨ ਜਾਣਕਾਰੀ ਸਾਂਝੀ ਕਰਦਿਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਖਤਾ ਜਾਣਕਾਰੀ ਤੋਂ ਬਾਅਦ ਡੀਸੀਪੀ ਇਨਵੈਸਟੀਗੇਸ਼ਨ ਵਰਿੰਦਰਪਾਲ ਸਿੰਘ ਸੰਧੂ, ਏਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਸਿੰਘ, ਏਸੀਪੀ ਨਾਰਥ ਅੰਮ੍ਰਿਤਸਰ ਕਮਲਜੀਤ ਸਿੰਘ ਆਫੀਸਰ ਸਹਿਬਾਨ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਦੇ ਇੰਸਪੈਕਟਰ ਅਮੋਲਕਦੀਪ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਨੇ ਛੇਹਰਟਾ ਖੇਤਰ ਤੋਂ ਮਨਦੀਪ ਕੌਰ ਅਤੇ ਉਸ ਦੇ ਦੋ ਕਾਰਕੁਨਾਂ ਨੂੰ ਆਲਮ ਅਤੇ ਮਨਮੀਤ ਨੂੰ ਗ੍ਰਿਫਤਾਰ ਕੀਤਾ ਗਿਆ। ਮਨਦੋਸ਼ੀ ਮਨਦੀਪ ਕੌਰ ਵੱਲੋਂ ਕੀਤੇ ਖੁਲਾਸੇ ਤੋਂ ਇੱਕ ਹੋਰ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਆਓ ਪ੍ਰੈਸ ਵਾਰਤਾ ਦੇ ਦੌਰਾਨ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Amritsar Today ਤੋਂ Pardeep Sharma ਦੀ ਇੱਕ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਵੱਡੀ ਮਿਲੀ ਹੈ। ਪੰਜ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਜਿਹੜੀ ਇਹਦੀ ਕਿੰਗ ਪਿਨ ਹੈ ਇਸ ਡਰੱਗ ਕਾਰਟਲ ਦੀ, ਉਹ ਮਨਦੀਪ ਕੌਰ ਹੈ, ਜੋ ਕਿ ਇੱਕ ਵਿਡੋ ਹੈ। ਇਬਨ ਕਲਾਂ ਦੇ ਵਿੱਚ ਮੈਰਿਡ ਸੀਗੀ ਝਬਾਲ ਦੇ ਕੋਲ, ਔਰ ਖਾਲੜਾ ਇਹਦੇ ਪੇਕੇ ਨੇ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ। ਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ, ਆਲਮ ਅਰੋੜਾ ਤੇ ਮਨਮੀਤ ਏਲੀਅਸ ਗੋਲੂ, ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ। ਜਿਹੜੀ ਮਨਦੀਪ ਕੌਰ ਹੈ, ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ, ਜਿਹਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਬਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ। ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ, ਇਹਨਾਂ ਦੇ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ, ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ, ਇਹ ਕੰਮ ਕਰਦੇ ਰਹੇ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਐਸੋਸੀਏਟ ਜਿਹੜਾ ਬਾਰਡਰ ਏਰੀਆ ਦਾ, ਉਹ ਵੀ ਫਿਗਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਹਾਂ ਅਸੀਂ। ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ, ਇਹਦੇ ਇੰਨੇ ਡੀਪ ਲਿੰਕ ਬਣਨ ਤੋਂ ਬਾਅਦ ਇਹ ਛੇਹਰਟੇ 'ਚ ਇੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗ ਗਈ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ, ਆਪ ਸੁਪਰਵਾਈਜ਼ ਕਰਦੀ ਰਹੀ।
ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇੰਪਰਸਨੇਟ ਕਰਦੀ ਰਹੀ ਹੈ ਐਜ਼ ਅ ਪੁਲਿਸ ਪਰਸਨਲ, ਕਿ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਕਮਾ ਦੇ ਸਕੇ। ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਹੈ, ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ। ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ because ਸਾਰਾ ਆਪਰੇਸ਼ਨਲ ਅੱਗੇ ਉੱਤੇ ਤੇ ਫਰਦਰ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨਾਂ 'ਚ ਸਾਨੂੰ ਮ- ਹੋਏਗੀ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ, ਮਨਦੀਪ ਕੌਰ, ਜਿਵੇਂ ਤੁਹਾਨੂੰ ਦੱਸਿਆ, ਵਾਈਫ ਆਫ ਲੇਟ ਦਵਿੰਦਰ ਸਿੰਘ ਹੈ, ਵਿਡੋ ਹੈਗੀ ਹੈ, ਸਤਾਈ ਇਅਰਸ ਇਹਦੀ ਏਜ ਹੈ, ਸਤਾਈ ਸਾਲ, ਬਾਰ੍ਹਵੀਂ ਪਾਸ ਹੈ, ਸੈਲੂਨ ਤੇ ਕੰਮ ਕਰਦੀ ਹੈ। ਬੈਕਗ੍ਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ। ਸਿਮਿਲਰਲੀ ਆਲਮ ਅਰੋੜਾ ਜਿਹੜਾ ਹੈ, ਇਹ ਜਨਤਾ ਕਾਲੋਨੀ ਛੇਹਰਟੇ ਦਾ ਹੈ, ਤੇਈ ਸਾਲ ਦਾ ਔਰ ਕੰਮ ਨਹੀਂ ਕੋਈ ਕਰਦਾ, ਵਿਹਲਾ ਹੈ ਬਿਲਕੁਲ ਤੇ ਪੁਰਾਣਾ ਕੇਸ ਵੀ ਕੋਈ ਨਹੀਂ। ਮਨਮੀਤ ਗੋਲੂ ਹੈ, ਇੱਕੀ ਸਾਲ ਦਾ, ਇਹ ਇੱਕ ਕੱਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ 'ਚ ਕੰਮ ਕਰਦਾ ਹੈ। ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ। ਸੋ ਇਹਦੇ 'ਚ ਸਾਰੀ ਜਿਹੜੀ ਕਾਰਗੁਜ਼ਾਰੀ ਹੈ, ਸਾਡੇ ਡੀਸੀਪੀ ਰਵਿੰਦਰਪਾਲ ਜੀ, ਨਵਜੋਤ ਜੀ, ਏਡੀਸੀਪੀ ਹਰਮਿੰਦਰ, ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਰਿਕਵਰੀਜ਼ ਤੇ ਅਰੈਸਟ ਦੀ ਉਮੀਦ ਹੈ।
ਸਰ, ਮਨਦੀਪ।